ਹੁਣੇ-ਹੁਣੇ ਬਠਿੰਡਾ ਦੇ ਪਰਸਰਾਮ ਨਗਰ 40 ਨੰਬਰ ਗਲੀ ਦੇ ਵਿੱਚ ਇੱਕ ਮਕਾਨ ਦੀ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਮਹਿਲਾ ਦੀ ਹੋਈ ਮੌਤ, ਦੋ ਲੋਕਾਂ ਦੇ ਗੰਭੀਰ ਹੋਣ ਦੀ ਖਬਰ। ਦੋ ਸੰਸਥਾਵਾਂ ਦੇ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜ਼ਖਮੀਆਂ ਨੂੰ ਹਸਪਤਾਲ ਲਿਆਂਦੇ ਜਾਣ ਦੀਆਂ, ਜੋ ਕਿ ਬਠਿੰਡਾ ਦੀਆਂ ਦੋ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਇੱਕ ਔਰਤ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਦੋ ਲੋਕਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮਾਮਲਾ ਬਠਿੰਡਾ ਦੇ ਪਰਸਰਾਮ ਨਗਰ FCI ਵਾਲੀ ਗਲੀ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਅੱਜ ਅਚਾਨਕ ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਚੀਕ ਚਿਹਾੜਾ ਪੈ ਗਿਆ ਅਤੇ ਤੁਰੰਤ ਘਟਨਾ ਦੀ ਸੂਚਨਾ ਸਮਾਜ ਸੇਵੀ ਸੰਸਥਾਵਾਂ ਨੂੰ ਦਿੱਤੀ ਗਈ ਅਤੇ ਸਹਾਰਾ ਜਨ ਸੇਵਾ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਮੋਰਚਰੀ ਘਰ ਪਹੁੰਚਾਇਆ ਗਿਆ ਹੈ।
मेरा नाम गुड्डू शर्मा।
ਕੀ ਘਟਨਾ ਹੋਈ ਹੈ?
ये छत डिग गई अपनी, डांट वाली छत थी।
ਅੱਛਾ।
बरसात करके उधर करके डिग गई।
ਕਿਹੜਾ ਏਰੀਆ ਕਿਹੜਾ ਹੈ?
परसराम नगर 40 नंबर गली है, SBI गोदाम वाली गली ते तीजी गली ऊपर जाकर यार।
ਕਿੰਨਾ ਕੁ ਨੁਕਸਾਨ ਹੋਇਆ?
नुकसान सारा ही हो गया जी।
ਕਿੰਨੇ
एक कमरा ही था पीछे, सारा सामान मेरा मतलब उसमें सब नष्ट हो गया।
ਅੱਛਾ।
और ये साली थी मेरी बड़ी, ये इसकी डेथ हो गई।
ਨਹੀਂ,
ਪਰਿਵਾਰ ਚ ਕਿੰਨੇ ਜਣੇ ਆ ਇਹਨਾਂ ਦੇ?
परिवार ਚ इन्ना के भी तीन चार जने ही है ये।
ਅੱਛਾ।
हाँ, तो डेथ हो गई। कुड़ी थी, कुड़ी और साली आज आई थी बेचारी, ये बैठे बस वो डिग गई।
अच्छा, ये रिश्तेदारी में आई थी?
रिश्तेदारी में आई थी।
ਉਹਦੇ ਜ਼ਖਮੀ ਕਿੰਨੇ ਹੈ?
जख्मी साली की लड़की बेटी है, वो भी मेरी, वो जख्मी है ते मेरा बेटा जख्मी है।
ਉਹਨਾਂ ਦੀ ਹਾਲਾਤ ਕਿਵੇਂ ਹੈ ਇਸ ਤਰ੍ਹਾਂ?
बस सट्टा ही है अभी तो देखो कुछ कह नहीं सकता बेटी की क्या है, ते बेटा थोड़ा सही है, होश हवास में है।
ਤੇ ਕਮਰੇ 'ਚ ਤਿੰਨੋਂ ਜਣੇ ਮੌਜੂਦ ਸੀਗੇ?
कमरे में तीनों जने मौजूद थे और हम यहाँ भी दवाई लेने के लिए गए हुए थे।
ਅਚਾਨਕ ਛੱਤ ਡਿੱਗ
अचानक डिगी छत।
उम्र क्या है थी उन लोगों की?
इसकी होगी 45 साल साली की, बेटी की है 20-22 साल।
कितने टाइम से रह रहे हो मकान में उसमें?
उसको तो मुझे काफ़ी टाइम हो गया, पुराना मकान।
पुराना मकान।
हाँ, ये सात आठ।
रेड वगैरह पहले से आ रहे?
नहीं, तेरे कुछ भी नहीं था, बिल्कुल सही था। सवेरे साफ करी छत में।
प्रशासन से क्या मांग करते हो आप?
अभी तो मैं कुछ नहीं कह सकता, क्या करूँ प्रशासन के क्या वो है।
अच्छा, इनके हस्बैंड क्या काम करते हैं?
वो भी बेचारा ड्राइवर है, गाड़ी चलाता है किसी की।
उनको इंटीमेशन दे दी है?
हाँ, आए हुए हैं।
आए हुए हैं वो?
आ गए हाँ।
ਸਰ, ਕੀ ਮਾਮਲਾ ਹੈ ਜਿਹੜਾ?
ਡਾਕਟਰ ਵਿਕਾਸ, ਪਰਸਰਾਮ ਨਗਰ FCI ਵਾਲੀ ਗਲੀ ਤੋਂ ਆਪਣੇ ਕੋਲ ਆਇਆ। ਛੱਤ ਗਿਰਨ ਕਰਕੇ ਤਿੰਨ ਮਰੀਜ਼ ਆਏ ਸੀ, ਉਹ 'ਚੋਂ ਇੱਕ ਤਾਂ ਮੌਕੇ 'ਤੇ ਡੈੱਡ ਹੋ ਗਈ ਸੀ, ਆਪਣੇ ਕੋਲ ਬਰੋਡ ਡੈੱਡ ਹੀ ਆਈ ਹੈ ਤੇ ਦੋ ਉਹਨਾਂ ਦੇ ਸੱਟਾਂ ਹੈਗੀਆਂ ਨੇ ਤੇ ਇਲਾਜ ਚੱਲ ਰਿਹਾ ਉਹਨਾਂ ਦਾ। ਇੱਕ ਦੇ ਸਿਰ 'ਚ ਸੱਟ ਹੈ ਤੇ ਇੱਕ ਮੁੰਡਾ ਉਹਦੇ ਪੈਰ 'ਚ ਹੀ ਹੈ।
ਹਾਲਾਤ ਕਿਸ ਤਰ੍ਹਾਂ ਦੇ ਸਰ?
ਹਾਲਾਤ ਸਰ, ਜਿਹਦੇ ਸਿਰ 'ਚ ਸੱਟ ਹੈ ਜੀ ਉਹਦੇ ਤਾਂ ਗੰਭੀਰ ਨੇ ਹਾਲਾਤ ਫਿਲਹਾਲ ਤਾਂ, ਮੁੰਡੇ ਦੇ ਫਿਰ ਵੀ ਕੰਪੈਰੀਟਿਵਲੀ ਠੀਕ ਹੈ।
ਬਸ ਬਾਕੀ ਸਕੈਨ ਕਰਵਾ ਰਹੇ ਹਾਂ।
ਇਲਾਜ ਚੱਲ
ਹਾਂ, ਇਲਾਜ ਚੱਲ ਰਿਹਾ।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਵਲੰਟੀਅਰ ਹਾਂ। ਥੋੜ੍ਹੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਪਰਸਰਾਮ ਨਗਰ ਐਫਸੀ ਗਰਾਊਂਡ ਕੋਲ ਇੱਕ ਘਰ ਦੀ ਛੱਤ ਡਿੱਗ ਗਈ ਹੈ। ਸਾਡੀਆਂ ਸਹਾਰਾ ਜਨ ਸੇਵਾ ਦੀਆਂ ਟੀਮਾਂ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਮਲਬੇ ਨੀਚੇ ਦੱਬੇ ਹੋਈਆਂ ਸੀ, ਜਿਨ੍ਹਾਂ ਨੂੰ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ ਸੀਗਾ ਤੇ ਇੱਕ ਔਰਤ ਨੂੰ ਹਸਪਤਾਲ ਲੈ ਕੇ ਆਏ ਤੇ ਦੋ ਜਣੇ ਜ਼ਖਮੀ ਹੈ। ਜਿਹੜੀ ਔਰਤ ਦੇ ਉਹਨੂੰ ਹਸਪਤਾਲ ਲੈ ਕੇ ਆਏ ਤੇ ਉਹਨੂੰ ਡਾਕਟਰ ਵੱਲੋਂ ਮ੍ਰਿਤਕ ਘੋਸ਼ਿਤ ਨਾਮ ਹੈ, ਮੰਜੂ ਸ਼ਰਮਾ ਨਾਮ ਹੈ, 46 ਕੁ ਸਾਲ ਦੀ ਉਮਰ ਹੈ ਜੀ।
ਕੀ ਹਾਲਾਤ ਕੀ ਸੀ ਮੌਕੇ ਤੇ ਦੇਖੇ?
ਮੌਕੇ ਤੇ ਬਾਲੇ ਵਾਲੀ ਛੱਤ ਸੀ ਜੀ, ਉਹ ਥੱਲੇ ਡਿੱਗੀ ਪਈ ਸੀ ਤੇ ਪੀਸੀਆਰ ਪੁਲਿਸ ਵੀ ਮੌਕੇ ਤੇ ਮੌਜੂਦ ਸੀ ਤੇ ਉਹਨਾਂ ਦੀ ਮੌਜੂਦਗੀ ਵਿੱਚ ਸਿਵਲ ਹਸਪਤਾਲ ਲੈ ਕੇ ਆਏ ਆ, ਜਿੱਥੇ ਡਾਕਟਰ ਵੱਲੋਂ ਇੱਕ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹੁਣ ਉਹਦੀ ਡੈਡ
ਕਿੰਨੇ ਕਿੰਨੇ ਲੋਕਾਂ ਨੂੰ ਲੈ ਕੇ ਆਏ ਤੁਸੀਂ?
ਅਸੀਂ ਇੱਕ ਇੱਕ ਜਣੇ ਨੂੰ ਲੈ ਕੇ ਆਏ ਜੀ।
ਕੀ ਘਟਨਾ ਕੀ ਹੋਈ ਹੈ ਜੀ?
ਸਰ, ਮੇਰਾ ਨਾਮ ਯਾਮਦਰ ਕੰਗ ਹੈ ਜੀ। ਅੱਜ ਸਾਡੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਐਮਰਜੈਂਸੀ ਨੰਬਰ 982467 ਤੇ ਸੂਚਨਾ ਮਿਲੀ ਸੀ ਕਿ ਇੱਕ ਪਰਸਨ ਨਗਰ 40 ਨੰਬਰ ਗਲੀ ਦੇ ਨੇੜੇ ਗਡਾਊਨ ਕੋਲੇ ਇੱਕ ਛੱਤ ਡਿੱਗੀ ਹੈ। ਤਾਂ ਸਾਡੀਆਂ ਦੋ ਐਂਬੂਲੈਂਸ ਟੀਮਾਂ ਰਾਜਵਿੰਦਰ ਧਾਲੀਵਾਲ ਤੇ ਯਾਮਦਰ ਕੰਗ ਮੌਕੇ ਤੇ ਪਹੁੰਚੇ ਤਾਂ ਜਾ ਕੇ ਦੇਖਿਆ ਕਿ ਤਿੰਨ ਜਣੇ ਸੀਰੀਅਸ ਹਾਲਤ ਦੇ ਵਿੱਚ ਪਏ ਸੀ, ਜਿਹਨਾਂ ਨੂੰ ਲੋਕਾਂ ਦੁਆਰਾ ਬਾਹਰ ਕੱਢਿਆ ਗਿਆ ਤੇ ਫਟਾਫਟ ਐਂਬੂਲੈਂਸ ਰਾਹੀਂ ਦੋ ਜਣਿਆਂ ਨੂੰ ਅਸੀਂ ਲੈ ਕੇ ਆਏ ਹਾਂ, ਜਿਹ 'ਚ ਇੱਕ ਲੜਕੀ ਹੈ ਜਿਹਦੀ ਉਮਰ 22-23 ਸਾਲ ਹੈ, ਇੱਕ ਲੜਕਾ ਹੈ ਜਿਹਦੀ ਉਮਰ 19 ਤੋਂ 20 ਸਾਲ ਦੱਸੀ ਜਾ ਰਹੀ ਹੈ। ਤਾਂ ਦੋਨਾਂ ਦੇ ਗੰਭੀਰ ਸੱਟਾਂ ਹੈ। ਲੜਕੇ ਦੇ ਪੱਟ ਤੇ ਸੱਟ ਹੈ ਜੀ ਤੇ ਜਿਹੜੀ ਲੜਕੀ ਹੈ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਹੈ, ਜਿਹਨੂੰ ਕਿ ਸਿਟੀ ਸਕੈਨ ਲਈ ਭੇਜਿਆ ਗਿਆ ਜੀ ਤੇ ਇਲਾਜ ਚੱਲ ਰਿਹਾ ਜੀ।
ਕਿੰਨੀਆਂ ਕੁ ਐਂਬੂਲੈਂਸਾਂ ਤੁਹਾਡੀਆਂ ਲੱਗ ਗਈਆਂ ਸੀ?
ਸਾਡੀਆਂ ਸਰ ਦੋ ਐਂਬੂਲੈਂਸਾਂ ਗਈਆਂ ਸੀ ਮੌਕੇ ਤੇ ਜੀ।
ਹੋਰ ਵੀ ਕੋਈ ਸੰਸਥਾ ਦੇ ਮੌਕੇ ਤੇ ਸੀ?
ਹੋਰ ਇੱਕ ਹੋਰ ਸੰਸਥਾ ਆਈ ਸੀ, ਉਹ ਇੱਕ ਲੇਡੀ ਨੂੰ ਲੈ ਕੇ ਆਏ ਸੀ, ਉਹਦੀ ਡੈਥ ਹੋ ਗਈ ਜੀ ਤੇ ਜਿਹੜੇ ਦੋ ਜਿੰਦਾ ਸੀ ਉਹਨਾਂ ਨੂੰ ਆਪਾਂ ਲੈ ਕੇ ਆਏ ਆ, ਜਿਹਦੇ ਵਿੱਚੋਂ ਇੱਕ ਲੜਕੀ ਹੈ, ਇੱਕ ਲੜਕਾ ਜੀ।
ਹਾਲਾਤ ਕੀ ਸੀ
ਪੁਲਿਸ ਨੂੰ ਇੰਟੀਮੇਸ਼ਨ ਦੇਤੀ?
ਪੁਲਿਸ ਨੂੰ ਮਹੱਲੇ ਵਾਲਿਆਂ ਨੇ ਦੇਤੀ ਸੀਗੀ ਜੀ। ਬਾਕੀ ਹਾਲਾਤ ਕਾਫੀ ਉੱਥੇ ਬਾਲੇ ਵਾਲੀ ਛੱਤ ਸੀ ਜੋ ਡਿੱਗ ਪਈ ਸੀ, ਜਿਹਦੇ ਕਰਕੇ ਉਹ ਇੱਕੋ ਕਮਰੇ ਥੱਲੇ ਬੈਠੇ ਸੀ ਤੇ ਜਿਸ ਕਰਕੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਜੀ।
ਚੀਕ ਚਿਹਾੜਾ ਪਿਆ ਹੋਇਆ ਸੀ?
ਹਾਂਜੀ, ਚੀਕ ਚਿਹਾੜਾ ਪਿਆ ਸੀ ਪਰਿਵਾਰ ਦਾ ਬਹੁਤ ਜ਼ਿਆਦਾ। ਵਾਰ-ਵਾਰ ਇੱਕ ਪਰਿਵਾਰ ਮੈਂਬਰ ਬੇਹੋਸ਼ ਹੋ ਰਹੇ ਸੀਗੇ, ਉਹਨਾਂ ਨੂੰ ਵੀ ਸੰਭਾਲਿਆ ਜੀ ਤੇ ਬਾਕੀ ਇਹਨਾਂ ਨੂੰ ਅਸੀਂ ਇਲਾਜ ਕਰਵਾਉਣ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਜੀ।